ਗੋਇੰਦਵਾਲ ਗੋਬਿੰਦਪੁਰੀ ਸਮ ਜਲਣ ਤੀਰ ਵਿਪਾਸ ਬਣਾਇਓ ਇਹ ਗੋਬਿੰਦ ਦੀ ਪੁਰੀ ਦੇ ਸਮਾਨ ਮਹਾਰਾਜ ਦੇ ਸਤਖੰਡ ਵਿੱਚ ਕੋਈ ਉੱਥੇ ਕੋਈ ਮੌਤ ਨਹੀਂ ਹੁੰਦੀ ਕੋਈ ਮਰਦਾ ਨਹੀਂ ਇੱਥੇ ਵੀ ਗੁਰੂ ਮਹਾਰਾਜ ਗੁਰੂ ਅਮਰਦਾਸ ਸਾਹਿਬ ਜੀ ਨੇ ਵਜਨ ਕੀਤਾ ਜਨਾਂ ਚ ਸਾਡਾ ਸਰੀਰ ਹੈ ਇੱਥੇ ਕੋਈ ਨਹੀਂ ਮਰੂਗਾ ਇਹ ਗੋਬਿੰਦਪੁਰੀ ਦੇ ਇਹ ਤਾਂ ਹੀ ਵਜਨ ਕੀਤਾ ਇੱਥੇ ਕੋਈ ਨਹੀਂ ਮਰਿਆ ਕਿਸੇ ਦਾ ਮਰਨਾ ਤੇ ਦੂਰ ਦੀ ਗੱਲ ਆ ਕੋਈ ਪਸ਼ੂ ਪੰਛੀ ਵੀ ਨਹੀਂ ਮਰਿਆ ਕਿਸੇ ਦਾ ਸਿਰ ਦੁਖਣਾ ਵੀ ਨਹੀਂ ਆਇਆ ਗੁਰੂ ਮਹਾਰਾਜ ਸਾਹਿਬ ਜੀ ਨੇ ਕਿਰਪਾ ਕੀਤੀ ਗੁਰ ਅਮਰਦਾਸ ਕੀ ਅਕਥ ਕਥਾ ਹੈ ਏਕ ਜੀ ਕਛ ਕਹੀ ਨਾ ਜਾਏ ਸਤਸੰਗਤ ਜੀਓ ਸਭ ਸੱਚੇ ਪਾਤਸ਼ਾਹ ਜੀ ਦੇ ਬੰਦ ਕਾਉਤ ਕਹਨ ਸੋ ਮਹਾਰਾਜ ਦੇ ਦਸਵੰਦ ਜੁੜ ਗਏ ਆ ਜਿੰਨੇ ਡੱਕ ਵਜਾਉਂਦੇ ਜਾਂਦੇ ਸੀ ਨਾ ਸਵੇਰੇ ਵੀ ਦਾਸ ਨੇ ਬੇਨਤੀ ਕੀਤੀ ਕਿ ਇਹਨਾਂ ਜੀ ਜਾਂਦੇ ਕੀਰਤਨ ਲਾ ਲਓ ਜਾ ਸਤਨਾਮ ਵਾਹਿਗੁਰੂ ਦੇ ਜਪ ਤੇ ਜਾਓ ਗੁਰੂ ਸਾਹਿਬ ਦੇ ਦਰ ਤੇ ਜਾਈਏ ਤੇ ਨਾਮ ਜਪਦੇ ਹੀ ਆਈਏ ਤੇ ਨਾਮ ਜਪਦੇ ਹੀ ਜਾਈਏ ਗੁਰੂ ਸਾਹਿਬ ਦੇ ਘਰ ਤੋਂ ਨਾਮ ਦੀ ਦਾਤ ਲਈਏ ਸਾਨੂੰ ਸਮਰੱਥ ਗੁਰੂ ਦੇ ਚਰਨਾਂ ਦੇ ਨਾਲ ਜੁੜਨਾ ਸਤ ਗੁਰੂ ਜੀ ਨੇ ਸਿਖਾਇਆ